ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਟਲਰ ਨੇ ਬਹੁਤ ਜ਼ੁਲਮ ਕੀਤਾ ਯਹੂਦੀਆਂ ਤੇ, ਉਹਨਾਂ ਦਾ ਕਤਲੋ ਗਾਰਤ ਕੀਤਾ, ਉਹਨਾਂ ਦਾ ਬੁਰਾ ਹਾਲ ਕਰਤਾ, ਉਹਨਾਂ ਨੂੰ ਆਵਦੀ ਧਰਤੀ ਤੋਂ ਖਦੇੜਤਾ। ਉਹਨਾਂ ਯਹੂਦੀਆਂ ਦੇ ਜੇ ਦੇਸ਼ ਦੇ ਵਿੱਚ ਕੋਈ ਹਿਟਲਰ ਦਾ ਪੋਤਾ ਖੜਾ ਹੋ ਜੇ ਚੋਣਾਂ ਦੇ ਵਿੱਚ, ਤੇ ਜੇ ਉਹਨਾਂ ਨੂੰ ਉਹ ਵੋਟਾਂ ਪਾਉਣ ਜਾਂ ਉਹਨੂੰ ਆਮਦ ਕਰਨ, ਤਾਂ ਆਪਾਂ ਯਹੂਦੀਆਂ ਨੂੰ ਕੀ ਕਵਾਂਗੇ? ਆਪਾਂ ਉਹਨਾਂ ਨੂੰ ਲਾਹਣਤਾਂ ਦੇਵਾਂਗੇ। ਆਪਾਂ ਕਵਾਂਗੇ ਕਿ ਤੁਹਾਡਾ ਇਹ ਇਹੋ ਜਿਹਾ ਕਤਲੋ ਗਾਰਤ ਹੋਇਆ ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਉਹਦੇ ਨਾਲ ਤੁਰਦਿਆਂ ਨੂੰ? ਤੇ ਅੱਜ ਆਪਾਂ ਕੀ ਕਰਦੇ ਹਾਂ? ਸਾਡੀ ਐਸੀ ਕਤਲੋ ਗਾਰਤ ਹੋਈ, ਸਾਡੀ ਨਸਲਕੁਸ਼ੀ ਕੀਤੀ ਜਿਹੜੀ ਜਮਾਤ ਨੇ, ਸਾਡੀ ਨਸਲਕੁਸ਼ੀ ਹੋਈ ਜਿਹੜੇ ਜਿਨ੍ਹਾਂ ਦੇ ਹੱਥਾਂ ਚੋਂ ਸਾਡੇ ਜਵਾਨ ਨੌਜਵਾਨ ਕੋਹ ਕੋਹ ਕੇ ਮਾਰੇ ਗਏ ਲੱਖਾਂ ਦੀ ਗਿਣਤੀ ਦੇ ਵਿੱਚ, ਉਹਦੇ ਵਾਰਸਾਂ ਨੂੰ ਜਿਹੜੇ ਸੰਗ ਸ਼ਰਮ ਵੀ ਨਹੀਂ ਮੰਨਦੇ ਤੇ ਮਾਣ ਕਰਦੇ ਆਪਦੇ ਦਾਦਿਆਂ ਦੇ ਉੱਤੇ ਕਿ ਉਹਨਾਂ ਨੇ ਆਹ ਕਤਲੋ ਗਾਰਤ ਕੀਤੀ ਤੇ ਇੱਥੇ ਆਹ ਕੀਤਾ ਤੇ ਉੱਥੇ ਉਹ ਕੀਤਾ, ਤੇ ਉਹਨੂੰ ਆਪਾਂ ਵੋਟਾਂ ਪਾਉਣ ਤੁਰ ਪੈਂਦੇ ਹਾਂ, ਉਹਨੂੰ ਆਪਾਂ ਸਨਮਾਨ ਕਰਨ ਤੁਰ ਪੈਂਦੇ ਹਾਂ, ਉਹਨੂੰ ਆਪਾਂ ਹੱਥਾਂ ਤੇ ਚੱਕਣ ਨੂੰ ਤੁਰ ਪੈਂਦੇ ਹਾਂ। ਤੇ ਲੋਕੀ ਕੀ ਕਹਿਣਗੇ, ਇਤਿਹਾਸ ਕੀ ਕਹੂਗਾ ਆਪਾਂ ਨੂੰ? ਲਾਹਣਤਾਂ ਹੀ ਪਾਊਗਾ ਨਾ। ਜੇ ਅਹਿਮਦ ਸ਼ਾਹ ਅਬਦਾਲੀ ਇੱਥੇ ਹਮਲੇ ਕਰਦਾ ਸੀ, ਜੇ ਅਹਿਮਦ ਸ਼ਾਹ ਅਬਦਾਲੀ ਇੱਥੇ ਆ ਕੇ ਕਤਲੋ ਗਾਰਤ ਕਰਦਾ ਸੀ, ਜੇ ਅਹਿਮਦ ਸ਼ਾਹ ਅਬਦਾਲੀ ਨੇ ਇੱਥੇ ਆ ਕੇ ਘੱਲੂਘਾਰੇ ਕੀਤੇ, ਤੇ ਸਾਡਾ ਕੋਈ ਬੰਦਾ ਉਹਨਾਂ ਦੇ ਨਾਲ ਜਾ ਕੇ ਰਲਿਆ ਨਹੀਂ। ਸਾਡਾ ਕੋਈ ਨੌਜਵਾਨ, ਸਾਡਾ ਕੋਈ ਲੀਡਰ, ਸਾਡਾ ਕੋਈ ਜਥੇਦਾਰ, ਸਾਡੇ ਲੋਕਾਂ ਨੇ ਉਹਦੀ ਆਮਦ ਨਹੀਂ ਕੀਤੀ। ਸਾਡੇ ਸਾਡੇ ਉਸ ਸਮੇਂ ਦੇ ਸਿੰਘਾਂ ਨੇ ਉਹਨੂੰ ਟਾਕਰਾ ਦਿੱਤਾ, ਉਹਨੂੰ ਥਾਂ ਥਾਂ ਤੇ ਉਹਨੂੰ ਖੱਜਲ ਖੁਆਰ ਕੀਤਾ, ਇੱਥੋਂ ਤੱਕ ਕਿ ਉਹਦੇ ਹੱਥ ਖੜੇ ਕਰਾਤੇ। ਹਲੇ ਛੇ ਮਹੀਨੇ ਨਹੀਂ ਟੱਪੇ ਸੀ ਘੱਲੂਘਾਰਾ ਹੋਏ, ਜਦੋਂ ਅਬਦਾਲੀ ਦੇ ਜਰਨੈਲਾਂ ਨੂੰ ਉਹਨਾਂ ਨੇ ਹਰਾਤਾ ਤੇ ਉਹਦੀਆਂ ਤੋਪਾਂ ਖੋਹ ਲਈਆਂ, ਜੰਡਿਆਲਾ, ਸਰਹੰਦ ਸਾਰੀ ਖੋਹ ਲਈ ਉਹਨੇ ਤੋਂ, ਤੇ ਉਹਨੂੰ ਤੁਹਾਡੇ ਅੱਗੇ ਮਾਫੀਆਂ ਮੰਗਣੀਆਂ ਪਈਆਂ ਤੇ ਪਲੇਟਾਂ ਭੇਜਣੀਆਂ ਪਈਆਂ ਬਦਾਮਾਂ ਦੀਆਂ ਤੇ ਗਿਰੀਆਂ ਦੀਆਂ ਕਿ ਭਾਈ ਮੇਰੇ ਨਾਲ ਸੰਧੀ ਕਰ ਲਓ। ਇੱਥੇ ਆਪਾਂ ਕੀ ਕਰਦੇ ਹਾਂ? ਜਾ ਕੇ ਉਹਨਾਂ ਦੇ ਅੱਗੇ ਆਪ ਗੋਡੇ ਟੇਕਦੇ ਹਾਂ। ਇਹ ਹਾਲ ਹੋ ਗਿਆ ਸਾਡਾ। ਜਦੋਂ ਅਬਦਾਲੀ ਸਰਹੰਦ ਟੱਪਦਾ ਪਿਆ ਸੀ, ਸਰਹੰਦ ਦੀ ਜਿਹੜਾ ਟੁੱਟੀ ਪਈ ਸੀ, ਢਹਿ ਢੇਰੀ ਹੋਈ ਵੀ ਸੀ, ਤਾਂ ਨਾਸਿਰ ਖਾਨ ਬਲੋਚ ਨੇ ਉਹਨੂੰ ਕਿਹਾ ਕਿ ਜੇ ਇੱਥੋਂ ਦਾ ਜਿਹੜੇ ਜੰਗਲ ਦਾ ਸਿਹਾ ਮਾਰਨਾ ਹੋਵੇ, ਉਸੇ ਜੰਗਲ ਦਾ ਕੁੱਤਾ ਤੈਨੂੰ ਚਾਹੀਦਾ ਹੁੰਦਾ। ਪਰ ਉਹਨੂੰ ਕੋਈ ਸਿੰਘ ਕੁੱਤਾ ਨਹੀਂ ਮਿਲਿਆ ਉਸ ਸਮੇਂ, ਕੋਈ ਐਸਾ ਨਹੀਂ ਮਿਲਿਆ ਜਿਹੜਾ ਉਹਦੀ ਸਹਾਇਤਾ ਕਰਦਾ ਸਿੰਘਾਂ ਨੂੰ ਮਾਰਨ ਵਾਸਤੇ। ਪਰ ਅੱਜ ਸਾਡੀ ਹਾਲਤ ਇਹ ਹੋਈ ਵੀ ਹੈ ਕਿ ਸਾਡੇ ਚੋਂ ਹੀ ਲੋਕ ਨਿਕਲਦੇ ਆ ਤੇ ਉਹ ਉਹਨਾਂ ਦੇ ਨਾਲ ਜਾ ਕੇ ਰਲਦੇ ਆ ਤੇ ਸਾਡਾ ਕਤਲੋ ਗਾਰਤ ਕਰਨ ਦੀ ਦੁਬਾਰਾ ਤਿਆਰੀ ਕਰਦੇ ਆ। ਜਦੋਂ ਆਪਾਂ ਉਹਨਾਂ ਨੂੰ ਵੋਟਾਂ ਪਾਉਣੇ ਆ, ਆਪਾਂ ਉਸੇ ਕਤਲੋ ਗਾਰਤ ਨੂੰ ਦੁਬਾਰਾ ਪ੍ਰਵਾਨਗੀ ਦਿੰਨੇ ਆ, ਆਪਾਂ ਉਸੇ ਕਤਲੋ ਗਾਰਤ ਨੂੰ ਦੁਬਾਰਾ ਸੱਦੇ ਦਿੰਨੇ ਆ। ਤੇ ਜੇ ਐਂ ਸੱਦੇ ਦਿੰਦੇ ਰਵਾਂਗੇ ਭਰਾਵੋ, ਤੇ ਆਈਂ ਅਮਿਤ ਸ਼ਾਹ ਅੱਗੇ ਆ ਕੇ ਬੋਲਦੇ ਰਹਿਣਗੇ ਆਪਣੇ ਅੰਦਰ ਵੜ ਕੇ ਕਿ ਬਈ ਮੈਂ ਤੁਹਾਡੇ ਰਾਜਸੀ ਕੈਦੀ ਨਹੀਂ ਛੱਡਣੇ, ਸਾਡੇ ਬੰਦੀ ਸਿੰਘ ਬੰਦੀ ਸਿੰਘ ਨਹੀਂ ਗੇ, ਉਹਨਾਂ ਨੇ ਕੋਈ ਜੁਰਮ ਨਹੀਂ ਕੀਤਾ, ਉਹਨਾਂ ਨੇ ਕੋਈ ਕ੍ਰਾਈਮ ਕਰਕੇ ਆਪਦੇ ਨਿੱਜੀ ਫਾਇਦੇ ਵਾਸਤੇ ਨਹੀਂ ਗਏ। ਉਹ ਰਾਜਸੀ ਕੈਦੀ ਆ, ਉਹ ਇੱਕ ਇੱਕ ਰਾਜਨੀਤਿਕ ਲੜਾਈ ਲੜਦੇ ਪਏ ਸੀ, ਸਾਡੇ ਹੱਕਾਂ ਦੀ ਲੜਾਈ ਲੜਦੇ ਸੀਗੇ। ਜਦੋਂ ਉਹ ਉਹਨਾਂ ਨੇ ਕੋਈ ਕਾਰੇ ਕੀਤੇ ਤੇ ਉਹਨਾਂ ਨੇ ਉਹ ਕਦਮ ਚੱਕਣੇ ਪਏ, ਕਿਉਂਕਿ ਸਾਡੀ ਡਿੱਗੀ ਪੱਗ ਉਹਨਾਂ ਨੇ ਸਾਡੇ ਸਿਰਾਂ ਤੇ ਰੱਖਣੀ ਸੀ, ਉਹਨਾਂ ਨੇ ਸਾਡੀ ਨਸਲ ਦੀ ਨਸਲ ਕੁਸ਼ੀ ਰੋਕਣੀ ਸੀ। ਤੇ ਉਹ ਉਹ ਬੰਦੀ ਸਿੰਘ ਨੂੰ ਅੱਜ ਕਹਿੰਦਾ ਕਿ ਅਸੀਂ ਛੱਡਾਂਗੇ ਨਹੀਂ ਤੁਹਾਡਿਆਂ ਨੂੰ, ਮੈਂ ਉਹਨਾਂ ਨੂੰ ਅਖੀਰ ਤੱਕ ਪਹੁੰਚਾ ਕੇ ਛੱਡੂੰਗਾ। ਉਹਨਾਂ ਨੂੰ ਕਾਤਲ ਦੱਸਦੇ ਆ, ਉਹ ਕਾਤਲ ਨਹੀਂ, ਉਹ ਰਾਜਨੀਤਿਕ ਕੈਦੀ ਆ। ਰਾਜਨੀਤਿਕ ਕੈਦੀ ਕੋਈ ਵੀ ਕਦਮ ਚੱਕ ਸਕਦਾ ਹੈ, ਮੌਕੇ ਦੇ ਹਾਲਾਤ ਹੁੰਦੇ ਆ ਨਾਜ਼ੁਕ, ਉਸ ਸਮੇਂ ਦੇ ਉਹਨੇ ਲੀਡਰ ਨੇ ਡਿਸਾਈਡ ਕਰਨਾ ਹੁੰਦਾ ਕਿ ਮੈਂ ਕੀ ਕਦਮ ਚੱਕਣੇ ਹੈਗੇ ਆ। ਤੇ ਅਮਿਤ ਸ਼ਾਹ ਵਰਗੇ ਲਲਕਾਰ ਕੇ ਜਾਂਦੇ ਆ, ਕਿਉਂਕਿ ਕਮੀ ਸਾਡੇ 'ਚ ਹੈਗੀ ਆ, ਅਸੀਂ ਇਕੱਠੇ ਨਹੀਂ ਹੁੰਦੇ। ਸਿੱਖ ਵੋਟ ਅੱਜ ਤਿੱਤਰ ਬਿੱਤਰ ਹੋਈ ਵੀ ਆ, ਸਿੱਖ ਵੋਟ ਖੰਡਿਤ ਹੋਈ ਵੀ ਆ। ਜਦੋਂ ਵੀ ਕੋਈ ਲੀਡਰ ਸੋਚਦਾ, ਉਹ ਸੋਚਦਾ ਇਹ ਤਾਂ ਚਾਰ ਧੜਿਆਂ 'ਚ ਵੰਡੇ ਜਾਣੇ ਆ ਤੇ ਮੈਂ ਦੂਜੇ ਦੂਜਿਆਂ ਦੀ ਵੋਟ ਲੈ ਲਾਂ। ਜਦੋਂ ਆਏ ਵੰਡੇ ਰਵਾਂਗੇ, ਜਿੰਨੀ ਦੇਰ ਆਪਾਂ ਇਹ ਨਹੀਂ ਕਹਿੰਦੇ ਕਿ ਸਿੱਖ ਵੋਟ ਮੈਟਰਸ, ਸਿੱਖ ਸਿੱਖਾਂ ਨੇ ਹੀ, ਸਿੱਖ ਦੀ ਵੋਟ ਨੇ ਫੈਸਲਾ ਕਰਨਾ ਇਸ ਧਰਤੀ ਤੇ, ਉਨੀ ਦੇਰ ਸਾਡੇ ਨਾਲ ਆਹੀ ਕੁੱਤੇ ਖਾਣੀ ਹੁੰਦੀ ਰਹੂਗੀ, ਇਸੇ ਤਰ੍ਹਾਂ ਸਾਡੀ ਕਤਲੋਗਾਰਤ ਹੋਊਗੀ, ਇਸੇ ਤਰ੍ਹਾਂ ਸਾਡੇ ਵਿੱਚੋਂ ਹੀ ਉੱਠ ਉੱਠ ਕੇ ਜਾਣਗੇ ਤੇ ਉਹ ਉਸੇ ਇੰਦਰਾ ਗਾਂਧੀ ਨੂੰ ਜਿਹਨੇ ਸਾਡਾ ਸਭ ਕੁਝ ਢਹਿ ਢੇਰੀ ਕੀਤਾ, ਜਿਹਦੇ ਮਰਨ ਤੇ ਨਸਲ ਕੁਸ਼ੀ ਹੋਈ ਸਾਡੀ, ਉਹਨੂੰ ਆਪਦੀ ਮਾਂ ਤੁਝੇ ਸਲਾਮ ਕਹਿਣਗੇ, ਉਹਦੀਆਂ ਟੀ-ਸ਼ਰਟਾਂ ਪਾਉਣਗੇ। ਉਸੇ ਇਹ ਜੇ ਬਿੱਟੂ ਵਰਗੇ ਨਿੱਤ ਜੰਮਣਗੇ, ਇਹਨਾਂ ਨੂੰ ਨਿੱਤ ਟਿਕਟਾਂ ਮਿਲਣਗੀਆਂ, ਇਹ ਨਿੱਤ ਉਹਨਾਂ ਕਾਰਾਂ ਤੇ ਆ ਕੇ ਹੀ ਸਾਨੂੰ ਯਾਦ ਕਰਾਉਣਗੇ ਕਿ ਅਸੀਂ ਤੁਹਾਨੂੰ ਦੁਬਾਰਾ ਉਵੇਂ ਕੁੱਟਾਂਗੇ ਤੇ ਆਪਾਂ ਨੂੰ ਦਬਾਉਣਗੇ। ਜਿੰਨੀ ਦੇਰ ਆਪਾਂ ਇਕੱਠੇ ਹੋ ਕੇ ਵੋਟ ਪਾਉਣੀ ਨਹੀਂ ਸਿੱਖਦੇ, ਜਿੰਨੀ ਦੇਰ ਆਪਾਂ ਇਹਨਾਂ ਲੋਕਾਂ ਨੂੰ ਨਕਾਰਨਾ ਨਹੀਂ ਸਿੱਖਦੇ, ਆਪਾਂ ਇਹ ਨਹੀਂ ਪਾਰਟੀਆਂ ਨੂੰ ਜਿਤਾਉਂਦੇ ਕਿ ਭਾਈ ਜੇ ਇਹਨੂੰ ਖੜਾ ਕੀਤਾ ਤਾਂ ਇਹਨੂੰ ਵੋਟ ਨਹੀਂ ਮਿਲਣੀ। ਇਹ ਪੰਜਾਬ ਆ, ਇਹ ਜਿਵੇਂ ਯਹੂਦੀਆਂ ਦੀ ਧਰਤੀ ਇਜ਼ਰਾਈਲ ਦੇ ਵਿੱਚ ਜਾ ਕੇ ਹਿਟਲਰ ਦਾ ਪੋਤਾ ਖੜਾ ਹੋ ਕੇ ਵੋਟ ਨਹੀਂ ਲੈ ਸਕਦਾ, ਉਵੇਂ ਇੱਥੇ ਬੇਅੰਤ ਸਿੰਘ ਦਾ ਪੋਤਾ ਵੀ ਆ ਕੇ ਜਿੰਨੀ ਦੇਰ ਉਹ ਮਾਫੀ ਨਹੀਂ ਮੰਗਦਾ, ਉਹ ਆਪਦੇ ਦਾਦੇ ਦਾ ਪਛਤਾਵਾ ਨਹੀਂ ਕਰਦਾ, ਉਹ ਸਿੱਧੇ ਰਾਹ ਤੇ ਤੁਰਨ ਦੀ ਗੱਲ ਨਹੀਂ ਕਰਦਾ, ਉਨੀ ਦੇਰ ਉਹ ਵੀ ਵੋਟ ਨਹੀਂ ਮੰਗ ਸਕਦਾ। ਹਾਂ, ਹਰਨਾਕਸ਼ ਦੇ ਘਰ ਵੀ ਪੂਰਨ ਜੰਮਦੇ ਆ, ਪਰ ਇਹ ਹਰਨਾਕਸ਼ ਦੇ ਘਰ ਪੂਰਨ ਨਹੀਂ ਜੰਮਿਆ, ਇਹ ਹਰਨਾਕਸ਼ ਦੇ ਘਰ ਦੂਜਾ ਹਰਨਾਕਸ਼ ਜੰਮਿਆ ਜਿਹੜਾ ਸਾਨੂੰ ਰੋਜ਼ ਲਲਕਾਰਦਾ ਹੈ। ਇਹ ਸਾਡੇ ਕਿਸਾਨਾਂ ਨੂੰ ਲਲਕਾਰਦਾ ਹੈ, ਇਹ ਸਾਡੇ ਸਾਡੀ ਸਿੱਖੀ ਨੂੰ ਲਲਕਾਰਦਾ ਹੈ, ਸਾਡੇ ਬੰਦੀ ਸਿੰਘਾਂ ਦੇ ਉੱਤੇ, ਸਾਡੇ ਰਾਜਨੀਤਿਕ ਕੈਦੀਆਂ ਦੇ ਉੱਤੇ ਹਮਲੇ ਕਰਦਾ ਹੈ, ਉਹਨਾਂ ਨੂੰ ਧਮਕੀਆਂ ਦਿੰਦਾ ਕਿ ਉਹਨਾਂ ਨੂੰ ਨਹੀਂ ਛੱਡਾਂਗੇ। ਤੇ ਜੇ ਇਹੀ ਕਾਪਾ ਕਰਾਉਣੀ ਆ, ਇਸੇ ਤਰ੍ਹਾਂ ਆਪਾਂ ਚੱਲਣਾ, ਤਾਂ ਬਾਈ ਫਿਰ ਵੰਡੇ ਰਹੋ, ਫਿਰ ਖਿਲਰੇ ਰਹੋ, ਅੱਡ ਅੱਡ ਪਾਰਟੀਆਂ 'ਚ ਜਾਂਦੇ ਰਹੋ। ਨਹੀਂ ਤਾਂ ਇੱਕ ਪੰਥਕ ਕੈਂਡੀਡੇਟਸ ਵੇਖੋ, ਇੱਥੇ ਤਰਤਾਲੀ ਖੜੇ ਹੋਏ ਆ, ਇਹ ਦੋ ਛੱਡ ਦੋਗੇ ਤਾਂ ਇਕਤਾਲੀ ਫੇਰ ਤੁਹਾਡੇ ਕੋਲੇ ਹੈਗੇ ਆ ਲੁਧਿਆਣੇ ਦੇ ਵਿੱਚ। ਤੇ ਇੱਕ ਵਾਰੀ ਲੁਧਿਆਣੇ ਤੋਂ ਸਬਕ ਸਿਖਾ ਦੋਗੇ ਕਿ ਸਿੱਖਾਂ ਦੀ ਵੋਟ ਦਾ ਮੀਨਿੰਗ ਹੈਗਾ, ਸਿੱਖਾਂ ਦੀ ਵੋਟ ਡਿਸਾਈਡ ਕਰਦੀ ਆ, ਸਿੱਖ ਦੀ ਵੋਟ ਫੈਸਲਾ ਕੁਨ ਹੈਗੀ ਆ, ਤਾਂ ਆਪੇ ਹੀ ਇਹ ਸਾਰਾ ਕੁਝ ਖਤਮ ਹੋ ਜਾਊਗਾ। ਇਹਨਾਂ ਪਾਰਟੀਆਂ ਨੂੰ ਉਹ ਕੈਂਡੀਡੇਟ ਦੇਣੇ ਪੈਣੇ ਆ ਜਿਹੜੇ ਪ੍ਰੋ ਸਿੱਖ ਹੋਣਗੇ, ਉਹ ਕੈਂਡੀਡੇਟ ਦੇਣੇ ਪੈਣੇ ਆ ਜਿਹੜੇ ਸਾਡੀ ਗੱਲ ਕਰਨਗੇ, ਜਿਹੜੀ ਪੰਥ ਦੀ ਤੇ ਪੰਜਾਬ ਦੀ ਗੱਲ ਕਰਨਗੇ। ਤੇ ਜਿੰਨੀ ਦੇਰ ਆਪਾਂ ਇਹਨਾਂ ਨੂੰ ਚੁੱਕੀ ਫਿਰਾਂਗੇ, ਇਹਨਾਂ ਨੂੰ ਜਿਤਾਉਂਦੇ ਰਵਾਂਗੇ, ਤੇ ਸਾਡੀ ਨਸਲਕੁਸ਼ੀ ਵੀ ਹੋਊਗੀ, ਸਾਡੇ ਤੇ ਕੁੱਟਮਾਰ ਵੀ ਹੋਊਗੀ ਤੇ ਜਿਨ੍ਹਾਂ ਨੂੰ ਆਪਾਂ ਤੀਹ ਤੀਹ ਸਾਲ ਤੋਂ ਸਾਡੇ ਬੰਦੇ ਅੰਦਰ ਆ, ਉਹਨਾਂ ਨੂੰ ਛੱਡਣ ਦੀ ਕੋਈ ਗੱਲ ਨਹੀਂ ਹੋਊਗੀ। ਨੋਟੀਫਿਕੇਸ਼ਨ ਜਾਰੀ ਹੋ ਕੇ ਵੀ ਰੱਦ ਕੀਤੇ ਜਾਣਗੇ। ਧਮਕੀਆਂ ਤੁਹਾਡੀ ਧਰਤੀ ਤੇ ਆ ਕੇ ਤੁਹਾਨੂੰ ਜੁਰਮਾਨਾ ਦੇ ਕੇ ਜਾਊਗਾ। ਤੇ ਇਹ ਯਾਦ ਰੱਖੋ, ਆਪਦੇ ਬਜ਼ੁਰਗਾਂ ਦਾ ਧਿਆਨ ਕਰੋ ਜਿਨ੍ਹਾਂ ਨੇ ਅਬਦਾਲੀ ਵਰਗਿਆਂ ਦੇ ਅੱਗੇ ਟਾਕਰਾ ਕੀਤਾ, ਘੱਲੂਘਾਰੇ ਕਰਾ ਲਏ ਪਰ ਗੋਡੇ ਨਹੀਂ ਟੇਕੇ। ਅੱਜ ਆਪਾਂ ਐਸ਼ੋ ਆਰਾਮ ਚ ਮਸਤ ਹੋਏ ਵੇ ਆ। ਅੱਜ ਸਾਨੂੰ ਅੱਜ ਇਹਦੀ ਗਰਮੀ ਸਾਨੂੰ ਗਰਮੀ ਲੱਗਦੀ ਆ ਤੇ ਜਿੱਦਣ ਜੂਨ ਸਾਨੂੰ ਯਾਦ ਨਹੀਂ ਆਉਂਦਾ ਕਿ ਸਾਡੇ ਬੱਚੇ ਕਿਵੇਂ ਤੜਪੇ ਸੀਗੇ ਉਸੇ ਸੰਗੇ ਮਰਮਰ ਦੇ ਉੱਤੇ ਜਦੋਂ ਤਪ ਗਿਆ ਸੀ ਤੇ ਪਾਣੀ ਨਹੀਂ ਮਿਲਦਾ ਸੀਗਾ। ਇਹ ਯਾਦ ਰੱਖੋ, ਇਹ ਜਿਹਿਆਂ ਨੂੰ ਨਕਾਰੋ, ਇਹ ਜਿਹਿਆਂ ਨੂੰ ਵੋਟਾਂ ਦੇਣੀਆਂ ਬੰਦ ਕਰੋ। ਇੱਕ ਨਾਰੇ ਥੱਲੇ ਇਕੱਠੇ ਹੋਵੋ ਕਿ ਸਿੱਖ ਵੋਟ ਮੈਟਰ ਕਰਦੀ ਆ, ਸਿੱਖ ਵੋਟ ਹੀ ਫੈਸਲਾ ਕੁਨ ਆ। ਸਾਡੇ ਦਿਮਾਗਾਂ 'ਚ ਮਿੱਥ ਭਰ ਦਿੱਤੀ ਗਈ ਆ, ਸਾਡੇ ਦਿਮਾਗਾਂ 'ਚ ਟਿਕਾ ਦਿੱਤਾ ਗਿਆ ਕਿ ਹੋਰ ਜਿਹੜੀਆਂ ਜਮਾਤਾਂ ਉਹਨਾਂ ਦੀ ਵੋਟਾਂ ਜਿਤਾਉਂਦੀਆਂ, ਤੁਸੀਂ ਤਾਂ ਵੰਡੇ ਵੇ ਹੋ। ਤੇ ਆਪੇ ਗੱਲ ਵੀ ਠੀਕ ਆ, ਤੁਸੀਂ ਇੱਥੇ ਮੈਜੋਰਿਟੀ ਹੋ ਕੇ ਵੀ ਵੰਡੇ ਵੇ ਹੋ, ਵੱਖ-ਵੱਖ ਵੰਡੇ ਵੇ ਹੋ। ਆਪ ਜਾ ਕੇ ਆਪਦੇ ਮੁਫਾਦਾਂ ਵਾਸਤੇ ਇਹਨਾਂ ਦੇ ਅੱਗੇ ਮੱਥੇ ਟੇਕਦੇ ਹੋ। ਇਹ ਬੰਦ ਕਰੋ ਤੇ ਇਕੱਠੇ ਹੋਵੋ, ਇਹਨਾਂ ਨੂੰ ਨਕਾਰੋ ਤੇ ਇਹ ਧਿਆਨ ਰੱਖੋ ਕਿ ਅਗਲੇ ਤਿੰਨ ਸਾਲਾਂ 'ਚ ਆਪਾਂ ਇਹ ਨੈਰੇਟਿਵ ਬਣਾਉਣਾ ਹੈ, ਬ੍ਰਿਤਾਂਤ ਸਿਰਜਣਾ ਕਿ ਵੀ ਸਿੱਖਾਂ ਦੀ ਜੇ ਕੋਈ ਅਣਗਹਿਲੀ ਕਰੂਗਾ, ਅਣਦੇਖੀ ਕਰੂਗਾ ਤਾਂ ਉਹ ਇਸ ਧਰਤੀ ਦੇ ਉੱਤੇ ਐਮਐਲਏ ਐਮਪੀਸ਼ਿਪ ਨਾ ਲੱਭੇ, ਤਾਂ ਕਿ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਉਦੋਂ ਕਿਸੇ ਪਾਰਟੀ ਦੀ ਹਿੰਮਤ ਨਾ ਪਵੇ ਕਿ ਉਹ ਰਵਨੀਤ ਬਿੱਟੂ ਵਰਗੇ ਤੇ ਰਾਜੇ ਵੜਿੰਗ ਵਰਗਿਆਂ ਨੂੰ ਸੀਟਾਂ ਦੇਣ ਜਾਂ ਟਿਕਟਾਂ ਦੇਣ ਤੇ ਕਹਿਣ ਕਿ ਚੋਣਾਂ ਲੜੋ। ਜਦੋਂ ਇਹ ਕੱਲ ਇਹ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਇੱਕ ਸਿੰਬਲ ਹੈਗੇ ਆ, ਇੱਕ ਉਸ ਉਹ ਜੀ ਸਾਡੀ ਨਸਲ ਕੁਸ਼ੀ ਕਰਨ ਵਾਲੇ ਬੰਦਿਆਂ ਦੇ ਇੱਕ ਚਿੰਨ੍ਹ ਹੈਗੇ ਆ। ਇਹ ਜੇ ਬਹੁਤ ਭਰੇ ਪਏ ਆ, ਹੋਰ ਬਹੁਤ ਬਣਨ ਨੂੰ ਤਿਆਰ ਆ। ਇਸ ਇਸ ਵਰਤਾਂਤ ਨੂੰ, ਇਸ ਵਰਤਾਰੇ ਨੂੰ ਆਪਾਂ ਤਾਂ ਹੀ ਰੋਕ ਸਕਦੇ ਆ ਜੇ ਆਪਾਂ ਇਹਨਾਂ ਨੂੰ ਡੱਕਾਂਗੇ, ਇਹਨਾਂ ਨੂੰ ਇੱਥੇ ਰੋਕਾਂਗੇ ਤੇ ਆਪਾਂ ਜਾਗੀਏ ਤੇ ਆਪਾਂ ਇਹਨਾਂ ਨੂੰ ਰੋਕੀਏ। ਅੱਜ ਵਾਲਾ ਮਾਰਚ ਸਿਰਫ ਇੱਕ ਆਗਾਜ਼ ਸੀਗਾ ਤੇ ਮੈਂ ਧੰਨਵਾਦ ਕਰਦਾ ਕਿ ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਹੁੰਮ ਹੁਮਾ ਕੇ ਪਹੁੰਚੇ, ਦੂਰ ਦਰੇਡੇ ਤੋਂ ਪਹੁੰਚੇ ਤੇ ਸਾਰੇ ਆਏ, ਲੁਧਿਆਣੇ ਦੇ ਵਾਸੀ ਵੀ ਤੇ ਬਾਹਰੋਂ ਵੀ। ਤੇ ਆਪਾਂ ਇੱਕ ਬ੍ਰਿਤਾਂਤ ਸਿਰਜੀਏ ਸਿਰਜੀਏ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਾਲ ਦੋ ਸਾਲ ਲਾਈਏ ਤਾਂ ਕਿ ਵਿਧਾਨ ਸਭਾ ਦੇ ਵਿੱਚ ਇਹ ਜੇ ਬਿੱਟੂ, ਇਹ ਜੇ ਰਾਜੇ ਵੜਿੰਗ ਆਪਾਂ ਨੂੰ ਵੇਖਣ ਨੂੰ ਨਾ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।